ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਅਠਾਰ੍ਹਵੀਂ ਸਦੀ ਦੇ ਸਿੱਖਾਂ ਬਾਰੇ, ਜਿਨ੍ਹਾਂ ਨੇ ਭਾਰਤ ਵਰਸ਼ ਤੇ ਚੜ੍ਹ ਕੇ ਆਏ ਹਮਲਾਵਰਾਂ ਦੀ ਕੈਦ ਵਿੱਚੋਂ ਧੀਆਂ ਨੂੰ ਆਜ਼ਾਦ ਕਰਵਾਇਆ। ਭਾਰਤ ਵਿੱਚ ਮੁਗਲ ਰਾਜ ਦੀ ਸਥਿਤੀ ਹੁਣ ਡਾਵਾਂਡੋਲ ਹੋ ਚੁੱਕੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਭਾਰਤ ਉੱਪਰ ਹਮਲਾਵਰਾਂ ਨੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਸਨ, ਜਿਨ੍ਹਾਂ ਵਿੱਚੋਂ ਇੱਕ nadir shah ਵੀ ਸੀ, ਜਿਸ ਨੇ ਆਪਣੇ ਰਾਜ ਦੀਆਂ ਹੱਦਾਂ ਨੂੰ ਵਧਾਉਣ ਲਈ ਅਤੇ ਭਾਰਤ ਨੂੰ ਲੁੱਟਣ ਲਈ ਹਮਲੇ ਕਰਨੇ ਸ਼ੁਰੂ ਕਰ ਦਿੱਤੇ। nadir shah ਆਪਣੀ ਤਮਾਮ ਫੌਜ ਦੇ ਨਾਲ ਦਸੰਬਰ ਦੇ ਮਹੀਨੇ ਵਿੱਚ ਭਾਰਤ ਵੱਲ ਨੂੰ ਵਧਦਾ ਹੈ, ਕਿਉਂਕਿ ਉਹ ਜਾਣ ਗਿਆ ਸੀ ਕਿ ਮੁਗਲ ਹਕੂਮਤ ਹੁਣ ਕੋਈ ਵੱਡਾ ਹਮਲਾ ਝੱਲਣ ਦੇ ਕਾਬਲ ਨਹੀਂ ਹੈ। ਜਦ nadir shah ਆਪਣੀ ਫੌਜ ਦੇ ਨਾਲ ਪੰਜਾਬ ਦੀ ਹੱਦ ਤੇ ਪਹੁੰਚਿਆ ਤਾਂ ਨਾਦਰ ਅਤੇ ਜ਼ਕਰੀਆ ਖਾਨ ਦੇ ਵਿਚਕਾਰ ਇੱਕ ਜੰਗ ਹੋਈ, ਜਿਸ ਵਿੱਚ ਕੋਈ ਜਿੱਤ ਦੀ ਆਸ ਨਾ ਦਿਖਾਈ ਦਿੰਦੇ ਹੋਏ ਜ਼ਕਰੀਆ ਖਾਨ nadir shah ਦੀ ਅਧੀਨਤਾ ਨੂੰ ਸਵੀਕਾਰ ਕਰ ਲੈਂਦਾ ਹੈ ਅਤੇ ਪੰਜਾਬ ਦੇ ਲੋਕਾਂ ਕੋਲੋਂ ਜਬਰੀ ਤਿੰਨ ਕਰੋੜ ਇਕੱਠਾ ਕਰਕੇ ਉਸ ਨੂੰ ਨਜ਼ਰਾਨੇ ਵਜੋਂ ਦਿੰਦਾ ਹੈ। ਹੁਣ nadir shah ਆਪਣੀ ਫੌਜ ਨੂੰ ਲੈ ਕੇ ਦਿੱਲੀ ਵੱਲ ਨੂੰ ਵਧਦਾ ਹੈ, ਜਿੱਥੇ ਕਰਨਾਲ ਨਾਮੀ ਸਥਾਨ ਤੇ ਉਸ ਦਾ ਮੁਕਾਬਲਾ ਮੁਗਲ ਫੌਜਾਂ ਨਾਲ ਹੁੰਦਾ ਹੈ, ਜਿਸ ਦੀ ਅਗਵਾਈ ਮੁਹੰਮਦ ਸ਼ਾਹ ਰੰਗੀਲਾ ਨੇ ਕੀਤੀ। ਲੜਾਈ ਵਿੱਚ ਨਾਦਰ ਦੀ ਫੌਜ ਮੁਗਲ ਫੌਜ ਨਾਲੋਂ ਦਸ ਗੁਣਾ ਘੱਟ ਸੀ, ਜਿਸ ਦੇ ਬਾਵਜੂਦ ਵੀ ਨਾਦਰ ਦੀ ਫੌਜ ਨੇ ਮੁਗਲ ਫੌਜ ਨੂੰ ਹਰਾ ਕੇ ਮੁਹੰਮਦ ਸ਼ਾਹ ਰੰਗੀਲਾ ਨੂੰ ਇੱਕ ਹਫ਼ਤੇ ਲਈ ਨਜ਼ਰਬੰਦ ਕਰ ਦਿੱਤਾ, ਜਿਸ ਮਗਰੋਂ nadir shah ਆਪਣੀ ਫੌਜ ਦੇ ਨਾਲ ਦਿੱਲੀ ਵੱਲ ਨੂੰ ਵਧਦਾ ਹੈ, ਜਿਸ ਤੋਂ ਅਗਲੇ ਦਿਨ nadir shah ਦੀ ਬਾਦਸ਼ਾਹੀ ਦਾ ਫਤਵਾ ਪੜ੍ਹਿਆ ਜਾਣਾ ਸੀ। ਜਿਸ ਸਮੇਂ ਸ਼ਹਿਰ ਦੇ ਦੂਜੇ ਪਾਸੇ ਇੱਕ ਅਫਵਾਹ ਫੈਲਾ ਦਿੱਤੀ ਜਾਂਦੀ ਹੈ ਕਿ nadir shah ਦਾ ਕਤਲ ਹੋ ਗਿਆ ਹੈ। ਇਹ ਅਫਵਾਹ ਜੰਗਲ ਵਿੱਚ ਲੱਗੀ ਅੱਗ ਵਾਂਗ ਸਾਰੀ ਦਿੱਲੀ ਵਿੱਚ ਫੈਲ ਗਈ। ਹਮਲਾਵਰਾਂ ਤੋਂ ਤੰਗ ਆਏ ਦਿੱਲੀ ਦੇ ਨਾਗਰਿਕ ਨਾਦਰ ਦੀ ਫੌਜ ਨੂੰ ਕੁੱਟਣਾ ਤੇ ਮਾਰਨਾ ਸ਼ੁਰੂ ਕਰਨ ਲੱਗ ਪਏ। ਗੱਲ ਇੱਥੋਂ ਤੱਕ ਵਧੀ ਕਿ ਮਸਜਿਦ ਵਿੱਚ ਬੈਠੇ nadir shah ਉੱਪਰ ਗੋਲੀ ਸਿੱਧਾ ਨਾਦਰ ਦੇ ਮੋਢੇ ਕੋਲ ਦੀ ਖਹਿ ਕੇ ਲੰਘਦੀ ਹੈ। ਗੁੱਸੇ ਵਿੱਚ ਲਾਲ ਹੋਇਆ nadir shah ਆਪਣੀ ਫੌਜ ਨੂੰ ਹੁਕਮ ਦਿੰਦਾ ਹੈ ਕਿ ਦਿੱਲੀ ਦੇ ਵਸਨੀਕਾਂ ਨੂੰ ਘਰਾਂ ਵਿੱਚੋਂ ਕੱਢ ਕੇ ਖਤਮ ਕਰ ਦਿੱਤਾ ਜਾਵੇ। ਨਾਦਰ ਦੀ ਫੌਜ ਹੁਕਮ ਦੀ ਪਾਲਣਾ ਕਰਦੇ ਹੋਏ ਦਿੱਲੀ ਦੇ ਵਸਨੀਕਾਂ ਨੂੰ ਘਰਾਂ ਵਿੱਚੋਂ ਕੱਢ ਕੇ ਮਾਰਨਾ ਸ਼ੁਰੂ ਕਰ ਦਿੰਦੀ ਹੈ। ਇਹ ਕਤਲੇਆਮ ਤਕਰੀਬਨ ਦਸ ਘੰਟੇ ਤੱਕ ਚੱਲਦਾ ਹੈ, ਜੋ ਉਸ ਸਮੇਂ ਦਾ ਸਭ ਤੋਂ ਵੱਡਾ ਕਤਲੇਆਮ ਸੀ, ਜਿਸ ਵਿੱਚ ਦਸ ਘੰਟਿਆਂ ਦੇ ਵਿੱਚ ਵਿੱਚ ਸਵਾ ਲੱਖ ਲੋਕਾਂ ਨੂੰ ਕਤਲ ਕਰ ਦਿੱਤਾ ਗਿਆ। ਇਸ ਕਤਲੇਆਮ ਨੂੰ ਇਤਿਹਾਸ ਵਿੱਚ ਨਾਦਰਸ਼ਾਹੀ ਕਤਲੇਆਮ ਦੇ ਨਾਮ ਨਾਲ ਜਾਣਿਆ ਗਿਆ, ਜਿਸ ਨੂੰ ਰੋਕਣ ਦੇ ਬਦਲੇ nadir shah ਨੇ ਕੁਝ ਸ਼ਰਤਾਂ ਰੱਖੀਆਂ, ਜਿਸ ਵਿੱਚ ਪੰਦਰਾਂ ਕਰੋੜ ਰੁਪਏ, ਸੱਤਰ ਕਰੋੜ ਦੇ ਹੀਰੇ, ਸੱਤ ਹਜ਼ਾਰ ਹਾਥੀ, ਸੱਤ ਹਜ਼ਾਰ ਨਸਲੀ ਘੋੜੇ, ਸੱਤਰ ਹਜ਼ਾਰ ਊਠ, ਦਸ ਹਜ਼ਾਰ ਔਰਤਾਂ, ਬਾਈ ਸੌ ਕੁਆਰੀਆਂ ਕੁੜੀਆਂ, ਸੌ ਹਿਜੜੇ ਹਰਮ ਲਈ, ਦੋ ਸੌ ਲੁਹਾਰ, ਦੋ ਸੌ ਪੱਥਰਘੜ ਅਤੇ ਦੋ ਸੌ ਰਾਜ ਮਿਸਤਰੀ। ਇਸ ਦੇ ਨਾਲ ਹੀ nadir shah ਮੁਗਲਾਂ ਦਾ ਸਾਰਾ ਇਕੱਠਾ ਕੀਤਾ ਹੋਇਆ ਖਜ਼ਾਨਾ, ਕੋਹੀਨੂਰ ਹੀਰਾ ਅਤੇ ਮਯੂਰ ਸਿੰਘਾਸਨ ਵੀ ਸ਼ਾਮਲ ਸਨ, ਉਸ ਨੂੰ ਨਾਲ ਲਿਆਂਦਾ ਹੋਇਆ ਪੰਜਾਬ ਵੱਲ ਨੂੰ ਵਧਦਾ ਹੈ, ਜਿੱਥੇ ਸ਼੍ਰੀ ਗੋਇੰਦਵਾਲ ਸਾਹਿਬ ਦੇ ਕੋਲ ਖੁੱਲ੍ਹੇ ਮੈਦਾਨਾਂ ਵਿੱਚ ਜਾ ਕੇ ਡੇਰਾ ਲਾਉਂਦਾ ਹੈ।
ਜਿਸ ਵਿੱਚ।
ਜਦ ਸਿੱਖਾਂ ਨੂੰ ਇਸ ਕਤਲੇਆਮ ਬਾਰੇ ਪਤਾ ਲੱਗਦਾ ਹੈ, Nawab kapur singh ji ਸਿੱਖਾਂ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਹਨ ਕਿ ਨਾਦਰ ਆਪਣੇ ਮਨ ਵਿੱਚ ਇਹ ਧਾਰਨਾ ਬਣਾਈ ਬੈਠਾ ਹੈ ਕਿ ਭਾਰਤ ਵਰਸ਼ ਵਿੱਚ ਕੋਈ ਅਜਿਹੀਆਂ ਤਾਕਤਵਰ ਕੌਮਾਂ ਮੌਜੂਦ ਨਹੀਂ ਹਨ ਜੋ ਨਾਦਰ ਦਾ ਸਾਹਮਣਾ ਕਰ ਸਕਣ। ਇਸ ਵਹਿਮ ਨੂੰ ਤੋੜਨ ਲਈ ਨਾਦਰ ਦੀ ਕੈਦ ਵਿੱਚੋਂ ਧੀਆਂ ਭੈਣਾਂ ਨੂੰ ਆਜ਼ਾਦ ਕਰਾਉਣ ਲਈ Nawab kapur singh ji ਸਿੱਖਾਂ ਦੀ ਅਗਵਾਈ ਕਰਦੇ ਹੋਏ ਇਸ ਸਥਾਨ ਤੇ ਆ ਪੁੱਜਦੇ ਹਨ, ਜਿੱਥੇ ਰਾਤ ਦੀ ਚੁੱਪ ਵਿੱਚ।
ਲੈਂਦੇ ਹਨ। ਜੈਕਾਰਿਆਂ ਦੀ ਗੂੰਜ ਦੇ ਨਾਲ ਗੋਲੀਆਂ ਅਤੇ ਤੀਰਾਂ ਦੇ ਮੀਂਹ ਵਰਾਉਣੇ ਸ਼ੁਰੂ ਕਰ ਦਿੰਦੇ ਅਤੇ ਨਾਦਰ ਦੀ ਕੈਦ ਵਿੱਚੋਂ ਧੀਆਂ ਭੈਣਾਂ ਨੂੰ ਆਜ਼ਾਦ ਕਰਵਾਇਆ।
ਜਿਨ੍ਹਾਂ ਵਿੱਚੋਂ ਕੁਝ ਸਿੰਘਾਂ ਦੇ ਜਥੇ ਨੇ ਹਥਿਆਰਾਂ ਦੇ ਨਾਲ-ਨਾਲ ਸੋਨੇ ਚਾਂਦੀ ਦੇ ਬਕਸਿਆਂ ਦੀ ਵੀ ਸੰਭਾਲ ਕੀਤੀ।
ਜਦ ਨਾਦਰ ਦੀ ਫੌਜ ਨੂੰ ਹੋਸ਼ ਆਇਆ ਤਦ ਸਿੰਘ ਆਪਣਾ ਕੰਮ ਕਰਕੇ ਚਲੇ ਗਏ ਸਨ। ਇਸ ਤੋਂ ਦੋ ਦਿਨਾਂ ਤੱਕ ਨਾਦਰ ਦੀ ਫੌਜ 'ਤੇ ਕੋਈ ਹਮਲਾ ਨਾ ਹੋਇਆ। ਸੋਨੇ ਚਾਂਦੀ ਦੇ ਬਕਸਿਆਂ ਨੂੰ ਕੈਦ ਵਿੱਚੋਂ ਛੁਡਾਈਆਂ ਧੀਆਂ ਭੈਣਾਂ ਨੂੰ
ਸੁਰੱਖਿਅਤ ਥਾਂ 'ਤੇ ਪਹੁੰਚਾ ਕੇ ਆਉਣ ਦਾ ਜ਼ਿੰਮਾ ਵੀ ਸਿੱਖਾਂ ਕੋਲ ਸੀ।